ਲੋਕ ਸਭਾ ਮੈਂਬਰ ਕੰਗਨਾ ਰਣੌਤ ਦੇ ਪੰਜਾਬ ਨੂੰ ਲੈ ਕੇ ਬਿਆਨਾਂ ਤੋਂ ਬਾਅਦ ਲਗਾਤਾਰ ਹਿਮਾਚਲ ਦੇ ਵਸਨੀਕਾਂ ਤੇ ਪੰਜਾਬੀਆਂ 'ਚ ਝਗੜੇ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਸ ਦੇ ਚਲਦਿਆਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਦੋ ਸੈਲਾਨੀਆਂ ਨੇ ਪੈਸਿਆਂ ਪਿੱਛੇ ਹਿਮਾਚਲ ਪ੍ਰਦੇਸ਼ ਦੇ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ 25 ਜੂਨ ਨੂੰ ਡਰਾਈਵਰ ਹਰੀਕ੍ਰਿਸ਼ਨ ਦਾ ਕਤਲ ਕਰਨ ਤੋਂ ਬਾਅਦ ਪੰਜਾਬੀ ਨੌਜਵਾਨਾਂ ਵੱਲੋਂ ਉਸ ਦੀ ਲਾਸ਼ ਨੂੰ ਕੀਰਤਪੁਰ ਨਹਿਰ 'ਚ ਸੁੱਟ ਦਿੱਤਾ ਗਿਆ ਸੀ, ਜਿਸ ਦਾ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਅੱਜ ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਪੰਜਾਬ ਦੇ ਲੁਧਿਆਣੇ ਤੋਂ ਗ੍ਰਿਫਤਾਰ ਕਰਕੇ ਬਿਲਾਸਪੁਰ ਲਿਆਂਦਾ ਹੈ। ਦੋਵਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਲੁਧਿਆਣਾ ਵਾਸੀ ਗੁਰਮੀਤ ਸਿੰਘ ਤੇ ਜਸਪਾਲ ਕਰਨ ਸਿੰਘ ਨੇ ਪੈਸਿਆਂ ਦੇ ਲਾਲਚ 'ਚ ਡਰਾਈਵਰ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਹਰੀਕ੍ਰਿਸ਼ਨ ਕੋਲ 15,000 ਰੁਪਏ ਤੋਂ ਵੱਧ ਦੀ ਨਕਦੀ ਸੀ। ਦੋਵਾਂ ਨੌਜਵਾਨਾਂ ਨੇ ਪੈਸੇ ਵੇਖ ਲਏ ਸਨ ਤੇ ਮਨਾਲੀ ਤੋਂ ਵਾਪਸ ਆਉਂਦੇ ਸਮੇਂ ਬਿਲਾਸਪੁਰ ਦੇ ਘੱਗਸ ਨੇੜੇ ਹਰੀਕ੍ਰਿਸ਼ਨ ਦਾ ਕਤਲ ਕਰ ਦਿੱਤਾ। ਪੁਲਿਸ ਦੀ ਹੁਣ ਤੱਕ ਦੀ ਮੁੱਢਲੀ ਜਾਂਚ ਅਨੁਸਾਰ ਹਰੀਕ੍ਰਿਸ਼ਨ ਦੇ ਕਤਲ ਸਮੇਂ ਮੁਲਜ਼ਮਾਂ ਚੋਂ ਇੱਕ ਗੁਰਮੀਤ ਸਿੰਘ ਕਾਰ ਚਲਾ ਰਿਹਾ ਸੀ, ਜਦਕਿ ਹਰੀਕ੍ਰਿਸ਼ਨ ਕੰਡਕਟਰ ਸੀਟ ਤੇ ਬੈਠਾ ਸੀ। ਇਸ ਦੌਰਾਨ ਦੂਜਾ ਮੁਲਜ਼ਮ ਜਸਪਾਲ ਪਿਛਲੀ ਸੀਟ ਤੇ ਸੀ। ਪੁਲਿਸ ਦਾ ਕਹਿਣਾ ਹੈ ਕਿ ਜਸਪਾਲ ਨੇ ਹਰੀਕ੍ਰਿਸ਼ਨ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਦੋਵਾਂ ਦੋਸ਼ੀਆਂ ਨੇ ਹਰੀਕ੍ਰਿਸ਼ਨ ਤੇ ਪੱਥਰਾਂ ਨਾਲ ਕਈ ਵਾਰ ਕੀਤੇ ਤੇ ਫਿਰ ਲਾਸ਼ ਨੂੰ ਕੀਰਤਪੁਰ ਨਹਿਰ 'ਚ ਸੁੱਟ ਦਿੱਤਾ। ਕਤਲ ਦੀ ਇਹ ਘਟਨਾ ਨੂੰ 25 ਜੂਨ ਦੀ ਰਾਤ ਕਰੀਬ 8:15 ਵਜੇ ਅੰਜਾਮ ਦਿੱਤਾ ਗਿਆ। ਮੁਲਜ਼ਮ ਆਪਣਾ ਜਨਮਦਿਨ ਮਨਾਉਣ ਹਿਮਾਚਲ ਆਏ ਸਨ। ਪੁਲਿਸ ਅਨੁਸਾਰ ਹਰੀਕ੍ਰਿਸ਼ਨ 24 ਜੂਨ ਨੂੰ ਪੰਜਾਬ ਦੇ ਦੋਵੇਂ ਮੁਲਜ਼ਮਾਂ ਨਾਲ ਆਪਣੀਆਂ ਟੈਕਸੀ 'ਚ ਸ਼ਿਮਲਾ ਤੋਂ ਮਨਾਲੀ ਗਿਆ ਸੀ, ਜਿਸ ਦੌਰਾਨ ਉਕਤ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
Subscribe to One India channel and never miss an update.